ਕੀ ਨਾਮ ਹੈ ਜੀ ਆਪਣਾ?
ਜਸਕਰਨ ਸਿੰਘ।
ਹਾਂਜੀ ਜਸਕਰਨ ਜੀ, ਕੀ ਕਾਰਨ ਸੀ ਕਿ ਜਿਹੜਾ ਕਿ ਤੁਸੀਂ ਪਿਛਲੇ ਸੰਡੇ ਜਿਹੜਾ ਕਿ ਥਾਣਾ ਸਿਟੀ ਦੇ ਵਿੱਚ ਮੀਡੀਆ ਨੂੰ ਬਿਆਨ ਦਿੱਤੇ ਸੀ ਤਾਂ ਇੱਕ ਲਿਖਤੀ ਸ਼ਿਕਾਇਤ ਵੀ ਦਿੱਤੀ ਸੀ ਕਿ ਤੁਹਾਡੇ ਨਾਲ ਗਲਤ ਦੋ ਮੁੰਡਿਆਂ ਵੱਲੋਂ ਜਿਹੜੀ ਕਿ ਗਲਤ ਹਰਕਤ ਕੀਤੀ ਗਈ ਆ, ਤੁਹਾਡੇ ਸਾਥੀ ਸੀ, ਤਾਂ ਕੀ ਸੱਚਾਈ ਕੀ ਹੈ ਜਿਹਨੂੰ ਲੈ ਕੇ?
ਜੀ, ਰੌਕਸੀ ਗੁਰੂ ਨੇ ਤੇ ਪ੍ਰੀਤ ਗੁਰੂ ਨੇ ਮੇਰੇ ਤੋਂ ਗਲਤ ਬਿਆਨ ਦਵਾਏ ਸੀ ਜੀ। ਮੈਨੂੰ ਕਹਿੰਦੇ ਸੀ ਰਾਜ ਤੇ ਤੇ ਤਿਤਲੀ ਤੇ ਗਲਤ ਇਲਜ਼ਾਮ ਲਾ ਕੇ ਇਹਨਾਂ ਨੂੰ ਆਪਾਂ ਅੰਦਰ ਰੇਪ ਕੇਸ ਦਾ ਪਵਾ ਕੇ ਇਹਨਾਂ ਨੂੰ ਅੰਦਰ ਕਰਵਾਉਣਾ ਵਾ ਜੀ।
ਕੀ ਕਾਰਨ ਕੀ ਸੀ?
ਕਾਰਨ ਜੀ, ਮੇਰੇ ਘਰਦਿਆਂ ਨੇ ਮੈਨੂੰ ਕਿਹਾ, ਤਿਤਲੀ ਗੁਰੂ ਨੂੰ ਕਿਹਾ ਸੀ ਵਾਲ ਕਟਵਾ ਦੀ, ਤੇ ਮੇਰੇ ਗੁਰੂ ਨੇ ਵਾਲ ਕਟਵਾਤੇ ਵਾ ਜੀ। ਤੇ ਹੁਣ ਮੈਨੂੰ ਕਹਿੰਦੇ ਵਾ ਵੀਡੀਓ ਬਣਾ ਕੇ ਤੇ ਮੈਨੂੰ ਵਾਇਰਲ ਕਰਦੇ ਪਏ ਵਾ ਕਿ ਗਲਤ ਕੰਮ ਕਰਵਾਉਂਦੇ ਵਾ ਇਹ ਤੋਂ।
ਮੈਂ ਆਪਣੀ ਮਰਜ਼ੀ ਨਾਲ।
ਇਹ ਜਿਹੜੀ ਕਿ ਗਲਤ ਹਰਕਤ ਕਰਨ ਤੇ ਬਾਲ ਕਟਵਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹ 'ਚ ਕੀ ਸੱਚਾਈ ਆ?
ਜੀ, ਮੇਰੇ ਵਾਲ ਮੈਂ ਆਪ ਕਟਵਾਏ ਸੀ, ਆਪਦੀ ਰਜ਼ਾਮੰਦੀ ਨਾਲ ਵਾਲ ਕਟਵਾਏ ਸੀ ਜੀ। ਸਾਡੇ ਦੋਨਾਂ 'ਚ ਕੋਈ ਸਰਦਾਰ ਨਹੀਂ ਸੀ, ਉਹ ਗਲਤ ਕੰਮ ਕਰਦਾ ਸੀ, ਉਹ ਆਪ ਗਲਤ ਕੰਮ ਕਰਦਾ ਸੀ। ਮੈਨੂੰ ਕਹਿੰਦਾ ਸੀ ਮੇਰੀ ਵੀਡੀਓ ਬਣਾ, ਤੇ ਮੈਂ ਵੀਡੀਓ ਬਣਾ ਲਈ, ਤੇ ਹੁਣ ਸਾਡੇ ਤੇ ਰੇਪ ਕੇਸ ਦਾ ਨਾਂ ਲੈਂਦਾ ਪਿਆ ਵਾ।
ਆਪ ਵੀਡੀਓ।
ਨਹੀਂ ਤੇ ਤੁਹਾਨੂੰ ਇਹ ਬਿਆਨ ਦੇਣ ਲਈ ਕੋਈ ਇਹ, ਡਰਾਇਆ ਧਮਕਾਇਆ ਵੀ ਗਿਆ ਸੀ?
ਹਾਂਜੀ, ਡ- ਡਰਾਇਆ ਸੀ।
ਕਿਹੜੇ ਵੱਲੋਂ ਡਰਾਇਆ ਸੀ?
ਇਹ ਤਾਂ ਇਹ ਫਾਂਸੀ ਵੱਲੋਂ।
ਕੀ ਫਾਂਸੀ ਦਿੱਤੀ ਜਾ- ਦਿੰਦੇ ਨੂੰ?
ਹਾਂ, ਕਹਿੰਦੇ ਤੇਰੇ ਥਾਣਾ ਕਰਵਾਉਣਾ ਵਾ, ਤੂੰ ਗਲਤ ਕੰਮ ਸਾਡੇ ਨਾਲ ਵੀਡੀਓ ਸਾਡੀਆਂ ਬਣਾ ਬਣਾ ਕੇ ਚਾੜਦਾ ਵਾ।
ਤਾਂ ਇਸੇ ਕਰਕੇ ਤਾਂ ਤਾਂ- ਤਾਂ ਤੈਨੂੰ ਕਹਿੰਦੇ ਸੀ ਗਲਤ ਬਿਆਨ ਦੇ?
ਹਾਂਜੀ।
ਜਿਹੜਾ ਬਿਆਨ ਤੁਹਾਨੂੰ ਦੇਣ ਦੀ ਗੱਲ ਕੀਤੀ ਸੀ, ਇਹ ਕਿਹੜੇ ਬੰਦੇ ਵੱਲੋਂ ਬਿਆਨ ਗਲਤ ਬਿਆਨ ਦੇਣ ਦੀ ਗੱਲ ਕਰਵਾਈ ਸੀ?
ਰੌਕਸੀ ਵੱਲੋਂ ਤੇ ਪ੍ਰੀਤ ਵੱਲੋਂ ਕਿਹਾ ਸੀ।
ਕਿ ਤੂੰ ਗਲਤ ਬਿਆਨ ਦੇਣੇ ਆ?
ਹਾਂਜੀ।
ਤਾਂ ਹੁਣ ਪੁਲਿਸ ਤੋਂ ਕੀ ਮੰਗ ਕਰਦੇ ਆ ਤੇ ਕੀ ਤੁਹਾਨੂੰ ਇਸ ਸੰਬੰਧੀ ਕੋਈ ਇਹ, ਧਮਕੀ ਦਿੱਤੀ ਸੀ?
ਹਾਂਜੀ, ਇਹਨਾਂ ਦੀ ਕਾਰਵਾਈ ਕੀਤੀ ਜਾਵੇ।
ਕਿੱਦਾਂ ਦੀ ਕਾਰਵਾਈ ਕੀਤੀ ਜਾਵੇ?
ਥਾਣਾ ਜੇਲ੍ਹ ਦਿਖਾਣੀ ਇਹਨਾਂ ਨੂੰ।
ਹਾਂਜੀ, ਅੱਜ ਜਿਹੜੇ ਕਿ ਤੁਸੀਂ ਪ੍ਰੈਸ ਕਾਨਫਰੰਸ ਰਾਹੀਂ ਇਹ ਬਿਆਨ ਦੇ ਰਹੇ ਆ, ਕੀ ਤੁਹਾਡੇ ਤੇ ਕਿਸੇ ਦਾ ਪ੍ਰੈਸ਼ਰ ਵਾ ਜਿਹਨੂੰ ਲੈ ਕੇ ਤੁਸੀਂ ਇਹ ਬਿਆਨ ਦੇ ਰਹੇ ਆ?
ਜੀ ਨਹੀਂ, ਮੇਰੇ ਤੇ ਕੋਈ ਦਬਾਅ ਨਹੀਂ ਆ, ਮੈਂ ਆਪਣੀ ਮਰਜ਼ੀ ਨਾਲ ਬਿਆਨ ਦੇ ਰਹਾ ਵਾਂ।
ਤਾਂ ਹੁਣ ਤੁਸੀਂ ਕੀ ਕਾਰਵਾਈ ਚਾਹੁੰਦੇ ਪੁਲਿਸ ਪ੍ਰਸ਼ਾਸਨ ਤੋਂ, ਜਿਹੜੇ ਤੁਹਾਨੂੰ ਧਮਕਾ ਕੇ ਇੱਦਾਂ ਦੀ ਕਾਰਵਾਈ ਕਰਨ ਲਈ ਮਜਬੂਰ ਕਰਦੇ ਆ?
ਜੀ, ਮੈਨੂੰ ਕਹਿੰਦੇ ਸੀ ਜਿੰਨੇ ਚਿਰ ਇਹਨਾਂ ਖਿਲਾਫ ਨਾ ਬਿਆਨ ਦਿੱਤੇ ਤੇ ਤੇ ਪਰਚਾ ਕਰਵਾਇਆ ਜਾਊਗਾ ਤੇ ਤੇਰੇ ਰੇਪ ਦਾ ਕੇਸ ਪਾਵਾਂਗੇ ਅਸੀਂ।
ਹੁਣ ਇਹ ਜਿਹੜੇ ਬੰਦੇ ਇਹ ਜਿਹੜੇ ਮ- ਕਹਿ ਲਓ ਕਿ ਤੁਹਾਡੇ ਗੁਰੂ ਬਣੇ ਪਏ ਆ, ਇਹ ਮਹੰਤ ਵਾ ਕਿ ਬੰਦੇ ਸੀ?
ਜੀ, ਅੱਧੇ ਮੁੰਡੇ ਵਾ ਤੇ ਅੱਧੇ ਮਹੰਤ ਵਾ।
ਹਾਂਜੀ, ਜਿਹੜਾ ਬੱਲ ਇਹ ਵੱਲੋਂ ਤੁਸੀਂ ਕਹਿ ਕੇ ਮਤਲਬ ਕਿ ਬਿਆਨ ਝੂਠੇ ਦਿੱਤੇ ਆ, ਕੀ ਇਹ ਮਹੰਤ ਵਾ ਕਿ ਮੁੰਡੇ ਆ?
ਜੀ, ਸਾਰੇ ਮੁੰਡੇ ਆ, ਸਾਰਿਆਂ ਨੇ ਆਪਰੇਸ਼ਨ ਕਰਵਾਏ ਕੇ ਸੀ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜ ਸਿੰਘ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਮੈਂ ਪਿੰਡ ਬਾਦਸ਼ਾਹਪੁਰ ਤੋਂ ਰਹਿਣ ਵਾਲਾ ਹਾਂ।
ਹਾਂਜੀ ਅਹ ਸਰ, ਕੀ ਕਾਰਨ ਕੀ ਸੀ ਕਿ ਜਿਹੜਾ ਕਿ ਪਿਛਲੇ ਦਿਨੀ ਇੱਕ ਦੋ, ਅਹ ਦੋ ਬੰਦੇ ਵੱਲੋਂ ਕਿ ਤੁਹਾਡੇ ਤੇ ਇਲਜ਼ਾਮ ਲਗਾਏ ਸੀ ਗਲਤ ਹਰਕਤ ਕਰਨ ਦੇ ਬਾਰੇ, ਕੀ ਸ- ਸੱਚਾਈ ਕੀ ਸੀ ਉਸ ਸੰਬੰਧੀ ਅੱਜ ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਆ?
ਸੱਚਾਈ ਇਸ ਇਸ ਗੱਲ ਦੀ ਸੀ, ਅਸੀਂ ਹੈਗੇ ਸੀ ਪੰਜ ਮੁੰਡੇ।
ਜਿਸ ਦਾ ਨਾਮ ਰੋਕਸੀ ਆ, ਉਸ ਦਾ ਨਾਮ ਹੈ ਜਸਪਾਲ ਸਿੰਘ। ਜਿਹੜਾ ਸੋਨੀਆ ਸੁਰਖਪੁਰ ਦਾ, ਉਹਦਾ ਨਾਮ ਹੈ ਜਗੀਰੀ। ਇੱਕ ਰਹਿੰਦਾ ਚੇਲਾ ਹੁੰਦਾ ਐਲੀ, ਉਹਨੂੰ ਪਤਾ ਨਹੀਂ ਦਸ ਸਾਲ ਹੋ ਗਏ, ਬਾਰਾਂ ਸਾਲ ਹੋ ਗਏ ਨੇ, ਇੰਨਾ ਕੁ ਟਾਈਮ ਹੋ ਗਿਆ ਉਹਨੂੰ ਰਹਿੰਦੇ ਨੂੰ। ਜਿਹੜੇ ਮੇਰੇ ਨਾਲ ਰਹਿੰਦੇ ਹੋਏ ਆ ਤਿਤਲੀ ਜੀ, ਇਹ ਵੀ ਮੁੰਡੇ ਆ, ਮੈਂ ਖੁਦ ਮੁੰਡਾ ਵਾਂ, ਠੀਕ ਆ। ਅਸੀਂ ਪੰਜ ਮੁੰਡੇ ਆ। ਗੁਰੂ ਸਾਡੇ ਨੇ ਜਿੰਦਾ ਨਾਮ ਹੁਣ ਦੇ ਸਾਡੇ ਡੇਰੇਦਾਰਾਂ ਚ ਲਾਲਾ, ਮਹੰਤਾਂ ਚ ਲਾਲਾ, ਉਹਨੂੰ ਰੋਕਸੀ ਦੇ ਨਾਮ ਦਾ ਦਰਜਾ ਦਿੱਤਾ ਗਿਆ, ਕਿਹਾ ਜੀ ਆਪਾਂ ਦਰਜਾ ਦਿੱਤਾ ਜਾਏ। ਅਸੀਂ ਸਾਰੇ ਉਹ ਤੋਂ ਛੋਟੇ ਸੀ, ਅਸੀਂ ਗੁਰੂ ਦਾ ਦਰਜਾ ਉਹਨੂੰ ਦਿੱਤਾ। ਹੈ ਸਾਡਾ ਗੁਰੂ ਸੀ, ਹੈ ਮੁੰਡਾ ਸੀ। ਉਹਨੇ ਸਰਜਰੀ ਥੱਲੋਂ ਕਰਵਾਈ, ਆਹ ਚੀਜ਼ਾਂ ਉਹਨੇ ਖੁਦ ਬਣਵਾਈਆਂ, ਥੱਲੜੀ ਸਰਜਰੀ ਕਰਾਈ, ਜਿਹੜੇ ਹਸਪੀਟਲ ਲਈ ਬਣਾਈ, ਸਾਡੇ ਕੋਲ ਵੀਡੀਓ ਪਾਈ ਹੋਈ ਉਸ ਚੀਜ਼ ਦੀ, ਅਸੀਂ ਵੀਡੀਓ ਵੀ ਦਿਆਂਗੇ। ਹੁਣ ਇਸ ਬੰਦੇ ਨੂੰ ਕਹਿੰਦਾ ਵਾ ਆਪਾਂ ਇਲਾਕਾ ਹੈਗਾ ਦਸ ਤੋਂ ਬਾਰਾਂ ਪਿੰਡ ਆਪਣੇ ਤੋਂ, ਤੂੰ ਤਿਤਲੀ ਤੂੰ ਆਪਣੀ ਸੈਕਸ ਚੇਂਜ ਕਰਵਾ ਲਾ, ਸਰਜਰੀ ਕਰਵਾ ਲਾ ਤੂੰ ਆਪਣੀ, ਆਪਾਂ ਇਲਾਕਾ ਹੋਰ ਲਈਏ। ਕਦੀ ਸਾਨੂੰ ਕਹਿੰਦਾ ਤੁਸੀਂ ਮੇਰੇ ਕੋਲ ਪੰਜਾਹ ਹਜ਼ਾਰ ਲੈ ਲਓ, ਕਦੀ ਲੱਖ ਲੈ ਲਓ, ਠੀਕ ਆ।
ਫਲਾਨੇ ਦਾ ਨਾਂ ਲਓ, ਕਦੀ ਫਲਾਨੇ ਦਾ।
ਸਾਡਾ ਇਸ ਕੰਮ ਤੋਂ ਦਿਲ ਨਹੀਂ ਕਰਦਾ ਹੈਗਾ। ਸਾਡਾ ਕਾਰਡ ਆ ਕਿੱਥੇ ਆ, ਰੌਕਸੀ ਐਂਡ ਤਿਤਲੀ ਨਕਾਲ ਪਾਲਟੀ। ਪਹਿਲਾ ਨੰਬਰ ਗੁਰੂ ਮੇਰੇ ਦਾ ਲਿਖਿਆ, ਦੂਜਾ ਨੰਬਰ ਜਿਨ੍ਹਾਂ ਦਾ ਨਾਮ ਤਿਤਲੀ ਰੱਖਿਆ ਹੋਇਆ ਇਹ ਆ, ਤੀਜਾ ਨੰਬਰ ਥੱਲੇ ਮੇਰਾ ਵਾ। ਮੈਂ ਇਹਨਾਂ ਤੋਂ ਅੱਠ ਸਾਲ ਤੋਂ ਲੈ ਕੇ ਮੈਂ ਆਪਣੇ ਗੁਰੂ ਦੇ ਨਾਲ ਰਹਿੰਦਾ ਪਿਆ ਵਾਂ, ਠੀਕ ਆ ਜੀ।
ਓਕੇ, ਹਾਂਜੀ।
ਫਿਰ ਦੂਜਾ ਨੰਬਰ ਦੂਜਾ ਨੰਬਰ ਜੇ ਮੇਰਾ ਗੁਰੂ ਕਹਿੰਦਾ ਹੈ ਇਹ ਰਾਜ ਬੱਚਾ ਚਿੱਟੇ ਦਾ ਕੰਮ ਦਾ ਨਜਾਇਜ਼ ਮੇਰੇ ਦੋਸ਼ ਜਿਹੜੇ ਲਗਾਏ ਆ, ਚਿੱਟੇ ਦਾ ਕੰਮ ਕਰਦਾ। ਜੇ ਮੈਂ ਚਿੱਟੇ ਦਾ ਕੰਮ ਕਰਦਾ ਹੋਵਾਂ, ਮੇਰਾ ਘਰ ਦੇਖਿਆ ਜਾਵੇ। ਜੇ ਮੈਂ ਚਿੱਟੇ ਦਾ ਕੰਮ ਕਰਦਾ ਹੋਵਾਂ, ਗੁਰੂਆਂ ਸਾਈਆਂ ਦੇ ਨਾਲ ਢੋਲਕਾ ਵਜਾਵਾਂ, ਲੋਕਾਂ ਦੇ ਪੈਰਾਂ 'ਚ ਦਸ ਦਸ ਰੁਪਈਏ ਚੱਕਾਂ, ਨਕਲਾਂ ਤੇ ਮੈਂ ਗੁਰੂ ਦੇ ਨਾਲ ਹੀ ਕਰਦਾ ਵਾਂ। ਅੱਠ ਸਾਲ ਮੈਂ ਗੁਰੂ ਦੇ ਨਾਲ ਰਹਿੰਦਾ ਤੇ ਗੁਰੂ ਨੂੰ ਉਸ ਟਾਈਮ ਨਹੀਂ ਪਤਾ ਸੀ ਚਿੱਟੇ ਦਾ ਕੰਮ ਕਰਦਾ, ਮੈਂ ਥਾਣੇ ਜਾ ਕੇ ਦੱਸਾਂ।
ਕਹਿਣ ਦਾ ਮਤਲਬ ਕਿ ਇਹ ਜਿਹੜੇ ਕਿ ਨਸ਼ਿਆਂ ਨੂੰ ਲੈ ਕੇ ਜਿਹੜੇ ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ,
ਝੂਠੇ ਲਗਾਏ ਗਏ ਆ।
ਤਾਂ ਹੁਣ ਤੁਸੀਂ ਕੀ ਮੰਗ ਕੀ ਕਰਦੇ ਕਿ ਇਹ ਤੁਸੀਂ ਇੱਕ ਪਾਸੇ ਤਾਂ ਕਹਿ ਰਹੇ ਕਿ ਇਹ ਅਸੀਂ ਨਕ ਇਹ ਨਕਲਾਂ ਜਿਹੜਾ ਕਿ ਕਰਦੇ ਆ, ਤਾਂ ਦੂਜੇ ਪਾਸੇ ਜੋ ਤੁਹਾਡੇ ਹੀ ਗੁਰੂ ਵੱਲੋਂ ਤੁਹਾਡੇ ਉੱਤੇ ਜੋ ਗਲਤ ਇਲਜ਼ਾਮ ਲਗਾਏ ਜਾਂਦੇ ਆ, ਤਾਂ ਇੱਧਰ ਬੰਦਿਆਂ ਦੇ ਉੱਤੇ ਕੀ ਕਾਰਵਾਈ ਕਾਨੂੰਨੀ ਹੋਣੀ ਚਾਹੀਦੀ ਹੈ?
ਹਾਂ, ਨਕਲਾਂ ਕਰਦਾ। ਕਾਰਵਾਈ ਸਖਤ ਸਖਤ ਕੀਤੀ ਜਾਵੇ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਸਮਾਜ ਨੂੰ ਵੀ ਗੁੰਮਰਾਹ ਕਰਦੇ ਪਏ ਆ?
ਹੂੰ।
ਹਾਂਜੀ ਹਾਂਜੀ ਕਰਦੇ ਆ। ਹੁਣ ਇਹ ਕੋਈ ਵੀ ਗੱਲ ਹੁੰਦੀ ਆ, ਝੂਠੇ ਨੇ ਆਮ ਲੈ ਕੇ ਥਾਣੇ ਪਹੁੰਚ ਜਾਂਦਾ। ਸਾਡੀ ਇੱਥੋਂ ਤੱਕ ਪਹੁੰਚ ਨਹੀਂ ਹੈਗੀ ਥਾਣੇ ਜਾਣੇ ਕੇ ਲਈ, ਸਾਡੀ ਨਹੀਂ ਪਹੁੰਚ ਨਹੀਂ ਹੈਗੀ ਅਸੀਂ ਥਾਣੇ ਜਾਈਏ, ਰਪੇਣਾ ਝੂਠੀਆਂ ਇੱਕ ਦੂਜੇ ਨੂੰ ਦਈਏ, ਅਸੀਂ ਨਹੀਂ ਦੇ ਸਕਦੇ।
ਕਹਿਣ ਦਾ ਮਤਲਬ ਕਿ ਇਹ ਵੀ ਮੁੰਡਾ ਹੋ ਕੇ ਗਾਂਹ ਆਪਣੇ ਆਪ ਨੂੰ ਸੈਕਸ ਚੇਂਜ ਚੇਂਜ ਕਰਕੇ ਤਾਂ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਆ।
ਹਾਂ, ਸੈਕਸ ਚੇਂਜ ਕਰਵਾਇਆ। ਜੇ ਇਹ ਕਹਿੰਦਾ ਮੈਂ ਮਹੰਤ ਹਾਂ, ਇਹ ਰੌਕਸੀ ਜਿੰਦਾ ਨਾਂ ਜਸਪਾਲ ਸਿੰਘ ਆ, ਇਹ ਕਹਿੰਦਾ ਮੈਂ ਮਹੰਤ ਹਾਂ, ਇਹਨੂੰ ਕਹ ਤੂੰ ਆਪਣੇ ਕੱਪੜੇ ਲਾ ਕੇ ਵਿਖਾ ਦੇਵੇ, ਜੇ ਇਹ ਚੀਜ਼ ਦੇ ਆਹ ਚੀਜ਼ ਦੇ ਆਹ ਚੀਜ਼ ਦੇ ਥੱਲੇ ਟਾਂਕੇ ਨਾ ਹੋਣ, ਸਾਡੇ ਦੋਨਾਂ ਦਾ ਨਾਂ ਲਿਆ, ਸਖਤ ਤੋਂ ਸਖਤ ਕਾਰਵਾਈ ਸਾਡੇ ਤੇ ਕੀਤੀ ਜਾਵੇ।
ਕੀ ਮੰਨਦੇ ਆ ਮੈਂ? ਇੱਕ ਬੱਚੇ ਤੇ ਲਾ ਦਿੰਦੀ ਆ। ਪਰਚਾ। ਹੂੰ।
ਕੀ ਨਾਮ ਹੈ ਜੀ ਆਪਣਾ?
ਰਾਜ।
ਹਾਂਜੀ ਰਾਜ ਜੀ, ਜਿਹੜਾ ਕਿ ਤੁਹਾਡੇ ਬੇਟੇ ਦੇ ਵੱਲੋਂ ਪਿੱਛੇ ਇੱਕ ਬਿਆਨ ਵੀ ਦਿੱਤੇ ਸੀ, ਕੀ ਸੱਚਾਈ ਕੀ ਆ ਸਾਰੇ ਬਿਆਨਾਂ 'ਚ?
ਹਾਂਜੀ। ਆ ਜਿਹੜੇ ਇਹਦੇ ਵਾਲ ਕੱਟੇ ਸੀ, ਅਸੀਂ ਆਪ ਕਹਿ ਕੇ ਕਟਵਾਏ ਸੀ ਜੀ।
ਅੱਛਾ, ਤਾਂ ਮਤਲਬ ਕਿ ਬਾਲ ਕਿਸੇ ਨੇ ਨਹੀਂ ਕਟਾਏ, ਤੇ ਜਿਹੜੀ ਗਲਤ ਗ- ਇਹ ਗੱਲ ਕੰਮ ਕਰਨ ਦੀ ਗੱਲ ਆਈ ਸੀ ਸਾਹਮਣੇ, ਤਾਂ ਕੋਈ ਇੱਦਾਂ ਦਾ ਕੰਮ ਹੋਇਆ ਸੀ?
ਹਾਂਜੀ। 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 ਨਹੀਂ, ਬਿਲਕੁਲ ਨਹੀਂ ਹੋਇਆ ਜੀ।
ਫਿਰ ਇਹਦੇ ਵੱਲੋਂ ਗਲਤ ਬਿਆਨ ਕਿਉਂ ਦੇ ਦਿੱਤੇ ਗਏ?
ਹਾਂਜੀ, ਉੱਥੇ ਪ੍ਰੀਤ ਨੇ ਕਹਿ ਕੇ ਦਵਾਏ, ਤੇ ਪ੍ਰੀਤ ਤੇ ਵੰਸ਼ ਦੋਨਾਂ ਨੇ ਜਣੇ ਨੇ। ਉਹ ਕਹਿੰਦੇ ਸੀਗੇ ਵੀ ਅਸੀਂ ਪਰਚਾ ਤੇਰੇ ਤੇ ਦੇ ਦੇਣਾ ਜੇ ਨਾ ਤੂੰ ਬਿਆਨ ਇਹ ਜਿਹੇ ਦਿੱਤੇ ਗਲਤ।
ਅੱਛਾ, ਕੀ ਨਾਮ ਕੀ ਸਹੀ ਉਹਨਾਂ ਦਾ ਨਾਮ ਕੀ ਆ?
ਰੌਕਸੀ, ਰੌਕਸੀ, ਰੌਕਸੀ।
ਇੱਕ ਦਾ ਨਾਮ ਵੰਸ਼ ਵਾ ਤੇ ਇੱਕ ਦਾ ਪ੍ਰੀਤ।
ਇੱਕ ਦਾ ਨਾਮ ਰੌਕਸੀ, ਇੱਕ ਦਾ ਨਾਮ ਰੌਕਸੀ ਆ। ਭੈਣ।
ਕੀ ਨਾਮ ਕੀ ਉਹਨਾਂ ਦੇ ਜਿਹੜਾ ਨੇ ਇਹ ਤੁਹਾਡੇ ਬੇਟੇ ਦੇ ਦਬਾਅ ਪਾਇਆ ਸੀ?
ਇੱਕ ਦਾ ਨਾਮ ਪ੍ਰੀਤ ਹੈ, ਇੱਕ ਦਾ ਨਾਮ ਵੰਸ਼ ਹੈ ਤੇ ਇੱਕ ਦਾ ਨਾਮ ਰੋਕਸੀ।
ਤਾਂ ਹੁਣ ਜਿਹੜੀ ਕਿ ਇੱਧਰ ਜਿਹੜੇ ਕਿ ਤੁਹਾਡੇ ਬੱਚੇ ਨੂੰ ਡਰਾ ਕੇ ਧਮਕਾ ਕੇ ਗਲਤ ਬਿਆਨ ਕਰਵਾਉਂਦੇ ਆ, ਤਾਂ ਕੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ ਕਾਨੂੰਨੀ?
ਹਾਂਜੀ। ਉਹਨਾਂ ਤੇ ਜੀ ਸਰ ਜਿੱਦਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਹੜੇ ਕਿਸੇ ਬੱਚੇ ਨੂੰ ਵਿਗਾੜਦੇ ਆ। ਮੁੰਡਾ ਵਾ, ਉਹਨੂੰ ਤੇ ਮਹੰਤ ਬਣਾਉਂਦੀ ਉਹਨਾਂ ਨੂੰ, ਮਤਲਬ ਛੇ ਮਹੀਨੇ ਉੱਥੇ ਰੱਖਿਆ ਉਹਨੂੰ। ਮੈਂ ਲੈਣ ਜਾਂਦੀ ਸੀ ਉਹਨੂੰ, ਉਹ ਭੇਜਦਾ ਨਹੀਂ ਸੀ ਪ੍ਰੀਤ। ਜਦੋਂ ਵੀ ਮੈਂ ਜਾਣਾ ਸੀ ਲੈਣ ਤੇ ਉਦੋਂ ਹੀ ਵਾਪਸ ਮੈਨੂੰ ਉੱਦਾਂ ਹੀ ਮੈਨੂੰ ਆਉਣਾ ਪੈਂਦਾ ਸੀ ਵੀ ਇਹ ਮੁੰਡੇ ਨੂੰ ਨਹੀਂ ਉੱਥੋਂ ਛੱਡਦਾ ਹੈਗਾ ਇਹ ਮੁੰਡਾ।
ਮੇਰੇ ਮੁੰਡੇ ਨੂੰ
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਇਹ ਬੱਚਿਆਂ ਨੂੰ ਗੁੰਮਰਾਹ ਕਰਕੇ ਇਹ
ਹਾਂਜੀ, ਇਹਨੂੰ ਨਾਲ ਲੈ ਕੇ ਜਾਂਦਾ ਸੀ ਨੱਚਣ ਗਾਉਣ ਵਾਸਤੇ ਨਕਲਾਂ ਤੇ।
ਅੱਛਾ, ਇਹ ਨਕਲਾਂ ਤੇ ਕਿਤੇ ਨਾ ਕਿਤੇ ਲਿੰਗ ਚੇਂਜ ਵੀ ਕਰਵਾਉਂਦੇ ਆ।
ਹਾਂਜੀ ਸਰ। ਹਾਂਜੀ।
ਮੇਰੇ ਮੁੰਡੇ ਨੂੰ ਮਹੰਤ ਬਣਾਉਣ ਦੀ ਕੋਸ਼ਿਸ਼ ਕੀਤੀ।
ਕੀ ਇਹ ਕਾਰਵਾਈ ਹੋਣੀ ਚਾਹੀਦੀ ਹੈ ਤੇਰੇ ਬੰਦੇ ਤੇ?
ਹਾਂਜੀ।
ਮੇਰੇ ਮੁੰਡੇ ਨੂੰ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਤਿਤਲੀ ਹੈ ਜੀ। ਮੈਂ
ਹਾਂਜੀ, ਕੀ ਕਾਰਨ ਕੀ ਹੈ ਜਿਹੜੀ ਕਿ ਅੱਜ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਮੈਂ ਜੀ ਤਿਤਲੀ ਹਾਂ, ਮੈਂ ਕਾਂ ਦੀ ਰਹਿਣ ਵਾਲੀ ਹਾਂ ਜੀ। ਮੇਰੇ ਤੇ ਮੇਰੇ ਗੁਰੂ ਨੇ ਝੂਠੇ ਇਲਜ਼ਾਮ ਲਾਏ ਆ ਜੀ। ਆਹ ਮੁੰਡਾ ਰਾਜਾ ਸੁਭਾਨਪੁਰ, ਇੱਥੇ ਵੀ ਝੂਠੇ ਇਲਜ਼ਾਮ ਲਾਏ ਆ ਜੀ। ਸਾਨੂੰ ਸੱਤ ਅੱਠ ਸਾਲ ਤੋਂ ਸਾਨੂੰ ਗੁਰੂ ਸਾਡੇ ਘਰੋਂ ਲਿਆਇਆ ਵਾ ਜੀ। ਸਾਡੀ ਨਕਲਾਂ ਦੀ ਪਾਲਟੀ ਸੀ ਜੀ ਇਕੱਠਿਆਂ ਦੀ। ਅਸੀਂ ਪੰਜ ਮੁੰਡੇ ਆ ਜੀ, ਕੋਈ ਸਾਡੇ ਚ ਖੁਸਰਾ ਜੀ। ਮੇਰੇ ਇੱਕ ਗੁਰੂ ਦਾ ਵਿਆਹ ਹੋਇਆ ਵਾ ਜੀ, ਦੋ ਸਰਜਰੀਆਂ ਹੋਈਆਂ ਵਾ ਜੀ। ਮੈਨੂੰ ਕਹਿੰਦਾ ਵਾ ਜੀ ਹੁਣ ਸਰਜਰੀ ਕਰਾ ਲਓ ਜੀ ਥੱਲਿਓ। ਮੈਂ ਜੀ ਸਰਜਰੀ ਨਹੀਂ ਕਰਾ ਸਕਦਾ ਜੀ। ਮੈਨੂੰ ਗੁਰੂ ਨੇ ਆਪਣੇ ਘਰੋਂ ਬਾਹਰ ਕੱਢਤਾ ਵਾ ਜੀ। ਜਦੋਂ ਮੇਰੇ ਗੁਰੂ ਨੇ ਸਰਜਰੀ ਕਰਾਈ ਜੀ, ਰਾਣੋ ਮਹੰਤ ਕਾਲੇ ਸੰਗਿਆਂ ਦੇ ਜੀ, ਪ੍ਰਵੀਨ ਮਹੰਤ ਕਪੂਰਥਲੇ ਜੀ, ਕਹਿੰਦਾ ਇਹਨਾਂ ਤੇ ਪਰਚਾ ਕਰਾਇਓ ਜੀ ਸਰਜਰੀ ਕਰਾ ਕੇ। ਮੈਂ ਜੀ ਨਹੀਂ ਸਰਜਰੀ ਕਰਾ ਸਕਦਾ ਜੀ। ਇਹਨੇ ਸਰਜਰੀ ਕਰਾ ਕੇ ਇਹਨੇ ਦਿੱਤੇ ਪਰਚੇ ਜੀ, ਮੇਰੇ ਦਾਦੀ ਗੁਰੂ ਦੇ ਤੇ ਪੜਦਾਦੀ ਗੁਰੂ ਦੇ ਤੇ ਜੀ, ਪ੍ਰਵੀਨ ਮਹੰਤ ਤੇ ਤੇ ਰਾਣੋ ਮਹੰਤ ਦੇ ਤੇ।
ਨਹੀਂ ਤਾਂ ਅੱਜ ਆ ਜਿਹੜਾ ਬ- ਬੈਠੇ ਨਾਲ ਤੁਹਾਡੇ, ਤਾਂ ਇਹਨਾਂ ਵੱਲੋਂ ਪਿਛਲੇ ਸੰਡੇ ਇੱਕ ਤੁਹਾਡੇ ਤੇ ਤਾਂ ਤੁਹਾਡੇ ਇੱਕ ਨਾਲ ਦੇ ਲ- ਰਾਜ ਤੇ ਇਲਜ਼ਾਮ ਲਗਾਏ ਸੀ ਗਲਤ ਹਰਕਤ ਕਰਨ ਤੇ, ਤਾਂ ਉਹਦੇ ਬਾਰੇ ਕੀ ਮਤਲਬ ਕੀ ਕਹਿਣਾ ਚਾਹੂੰਗਾ?
ਰਾਜ ਤੇ, ਹਾਂਜੀ। ਉਹ ਸਭ ਝੂਠੇ ਸੀ ਜੀ। ਮੇਰੇ ਗੁਰੂ ਨੇ ਦਵਾਈ ਜੀ ਬਿਆਨ ਜੀ ਇਹਨਾਂ ਕੋਲ। ਇਹ ਤੇ ਮੇਰੇ ਤੇ ਗੁਰੂ ਦੀ ਗੱਲ ਸੀ ਜੀ, ਤੇ ਇਹਨਾਂ ਕੋਲ ਦਵਾ ਕੇ ਝੂਠੇ ਇਲਜ਼ਾਮ ਲਾਏ ਸੀ ਮੇਰੇ ਤੇ ਜੀ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਇਹ, ਆਮ ਲੋਕਾਂ ਨੂੰ ਤਾਂ ਵੀ ਗੁੰਮਰਾਹ ਕੀਤਾ ਜਾ ਰਿਹਾ ਵਾ, ਜਿਹੜੇ ਲੋਕ ਕਹਿ ਲਓ ਕਿ ਆਪਣੇ ਆਪ ਨੂੰ ਮਹੰਤ ਕਹਾਉਂਦੇ ਆ?
ਕੀਤਾ ਹੀ ਜਾਂਦਾ ਪਿਆ ਹੈ। ਅੱਜ ਕੱਲ ਦੋ ਦੋ ਕਈਆਂ ਦੇ ਨਿਆਣੇ ਆ, ਕਈਆਂ ਦੀਆਂ ਜਨਾਨੀਆਂ ਆ, ਕਈਆਂ ਦੇ ਸੱਤ ਸੱਤ ਬੱਚੇ ਆ।
ਉਹ ਇਲਾਕੇ ਮੰਗਦੇ ਪਏ ਆ ਸੈਕਸ ਚੇਂਜ ਕਰਾ ਕਰਾ ਕੇ, ਉਹਨਾਂ ਦਾ ਕੋਈ ਹੱਕ ਹੈ ਮੰਗਣ ਦਾ ਜਿਨ੍ਹਾਂ ਦੇ ਬੱਚੇ ਆ?
ਅਸਲੀ ਜੀ ਅਸਲੀ ਕੋਈ ਵੀ ਨਹੀਂ ਜੀ।
ਪਹਿਲਾਂ ਮੈਨੂੰ ਇਹ ਗੱਲ ਦੱਸੀ ਜਾਵੇ, ਸਰਕਾਰ ਦੱਸੀ ਜਾਵੇ। ਜਿਹਨੇ ਜਿਹੜੇ ਔਂਤਰੇ ਨਖੱਤਰੇ ਹੁੰਦੇ, ਜਿਨ੍ਹਾਂ ਦੀਆਂ ਜਨਾਨੀਆਂ ਨੇ, ਉਹ ਹੁੰਦੇ ਆ ਹੱਕਦਾਰ ਮੰਗਣ ਦੇ। ਜਿਨ੍ਹਾਂ ਦੇ ਬੱਚੇ ਆ, ਜਿਨ੍ਹਾਂ ਦੀਆਂ ਜਨਾਨੀਆਂ, ਉਹਨਾਂ ਦਾ ਹੱਕ ਹੈ ਮੰਗਣ ਦਾ?
ਜਿਹੜਾ ਮੇਰਾ ਗੁ
ਪਹਿਲਾਂ ਮੈਨੂੰ ਇਹ ਦੱਸੇ ਸਰਕਾਰ।
ਜਿਹੜਾ ਮੇਰਾ ਗੁਰੂ ਹੈ ਜੀ,
ਨਹੀਂ, ਜਿਹੜੇ ਇੱਧਰ ਬੰਦੇ ਹੁੰਦੇ ਤਾਂ ਉਹਨਾਂ ਤੇ ਕੀ ਕਾਰਵਾਈ ਕੀ ਹੋਣੀ ਚਾਹੀਦੀ ਕਾਨੂੰਨ?
ਮੈਂ ਤਾਂ ਇਹੀ ਪ੍ਰਸ਼ਾਸਨ ਅੱਗੇ ਮੈਂ ਬੇਨਤੀ ਕਰਦੀ ਆ, ਜਿਨ੍ਹਾਂ ਨੇ ਜਿੰਨਿਆਂ ਨੇ ਸੈਕਸ ਚੇਂਜ ਕਰਾਏ ਹੋਏ ਆ, ਜਿਨ੍ਹਾਂ ਦੇ ਬੱਚੇ ਆ, ਇਹਨਾਂ ਤੇ ਜੋ ਕੀਤੀ ਜਾਵੇ ਇਹਨਾਂ ਤੇ।
ਇਹਨਾਂ ਦੀ ਕਾਰਵਾਈ ਕੀਤੀ ਜਾਵੇ, ਇਹਨਾਂ ਦੀ ਕਾਰਵਾਈ ਕੀਤੀ ਜਾਵੇ, ਕਾਰਵਾਈ ਕੀਤੀ ਜਾਵੇ। ਮੇਰਾ ਗੁਰੂ ਜੀ ਉਹ ਵੀ ਮੁੰਡਾ ਸੀ ਜੀ, ਉਹਨੇ ਸੈਕਸ ਚੇਂਜ ਕਰਾਇਆ ਉੱਪਰੋਂ ਥੱਲਿਓਂ, ਉਹਦੇ ਇੱਕ ਵਿਆਹ ਹੋਇਆ ਜੀ ਉਹਦਾ, ਮੇਰੇ ਗੁਰੂ ਦਾ। ਮੈਨੂੰ ਕਹਿੰਦਾ ਸੈਕਸ ਚੇਂਜ ਕਰਾਓ, ਆਪਰੇਸ਼ਨ ਕਰਾ। ਮੈਂ ਜੀ ਨਹੀਂ ਕਰਾ ਸਕਦਾ ਆਪਰੇਸ਼ਨ ਜੀ। ਮੈਨੂੰ ਘਰੋਂ ਬਾਹਰ ਕੱਢਤਾ ਜੀ ਉਹਨਾਂ ਨੇ।
ਬਾਕੀ ਤੁਹਾਨੂੰ ਪਤਾ ਹੀ ਆ, ਇਹ ਸੈਕਸ ਕੇ ਚੇਂਜ ਕਰਾ ਕਰਾ ਕੇ ਕਿਤੇ ਗਿਆਰਾਂ ਹਜ਼ਾਰ, ਕਿਤੇ ਇਕੱਤੀ ਲੈ ਕੇ, ਕਿਤੇ ਲੱਖ ਲੈ ਕੇ, ਕਿਤੇ ਸੋਨਾ, ਕਿਤੇ ਚਾਂਦੀ ਲੈ ਕੇ, ਇਹ ਮੁੰਡਿਆਂ ਕੋ ਬਾਅਦ ਚੋਂ ਦੀ ਪੈਸਾ ਦੇ ਕੇ ਸਾਡੇ ਵਰਗਿਆਂ ਤੇ ਮੁੜ ਕੇ ਹਮਲੇ ਕਰਾਉਂਦੇ, ਗੁੰਡੇ ਬਣ ਜਾਂਦੇ ਇਹ।
ਹਮਲੇ ਕਰਾਉਂਦੇ ਆ।
ਇਹ ਦੋ ਨੰਬਰ ਦਾ ਧੰਦਾ ਕਰਦੇ ਆ ਸੈਕਸ ਚੇਂਜ ਕਰਾ ਕੇ ਲੋਕਾਂ ਨੂੰ ਫੁੱਦੂ ਬਣਾਉਂਦੇ ਆ।
ਮੇਰਾ ਗੁਰੂ ਆਪਣੇ ਕੋਠੀ 'ਚ ਜੀ ਮੇਰਾ ਗਲਤ ਕਰਮ ਕਰਵਾਉਂਦਾ ਰਿਹਾ ਜੀ ਮੁੰਡਿਆਂ ਦੇ ਉੱਤੇ, ਮੁੰਡੇ ਮੇਰੇ ਤੇ ਚੜਾਉਂਦਾ ਰਿਹਾ ਜੀ ਮੇਰਾ ਗੁਰੂ ਰੌਕਸੀ ਆਪਣੇ ਘਰੇ।
ਕਿੰਨਾ ਟਾਈਮ ਤੋਂ ਚੇਲਾ
ਮੈਨੂੰ ਸੱਤ ਸਾਲ ਹੋ ਚੱਲੇ ਜੀ ਘਰੋਂ ਆ ਲਿਆਂਦੇ ਨੂੰ, ਮੇਰੇ ਦਾ ਚੇਲਾ ਵਾ ਜੀ ਸੱਤ ਸਾਲ ਦਾ ਮੈਂ।
ਇੰਡੀਆ 'ਚ?
ਘਰੇ ਜਾ ਕੇ ਪੁੱਛੀ ਜਾ।
ਮਤਲਬ ਕਿ ਮ- ਇਹ ਕਹਿਣ ਦਾ ਮਤਲਬ ਕਿ ਮੇਨ ਕਾਰਨ ਸੀ ਕਿ ਇਲਾਕਿਆਂ ਨੂੰ ਵਧਾਉਣ ਲਈ ਤੁਸੀਂ ਤੁਹਾਨੂੰ ਸੈਕਸ ਚੇਂਜ ਕਰਾਉਣ ਲਈ ਦਬਾਅ ਪਾ ਰਿਹਾ ਸੀ।
ਹਾਂ ਹਾਂਜੀ, ਮੈਨੂੰ ਕਹਿੰਦਾ ਜੀ ਆਪਣਾ ਆਪਣਾ ਆਪਰੇਸ਼ਨ ਕਰਾ ਲਓ ਜੀ। ਰਾਣੋ ਮਹੰਤ ਦਾ ਕਾਲ ਸਿੰਘ ਦਾ ਮੇਰਾ ਦਾਦੀ ਗੁਰੂ ਆ, ਪ੍ਰਵੀਨ ਮਹੰਤ ਜੀ ਕਪੂਰਥਲੇ ਦਾ, ਕਹਿੰਦੇ ਇਹਦਾ ਨਾਂ ਲਿਆ ਤੂੰ, ਆਪਰੇਸ਼ਨ ਕਰਾ ਕੇ ਆਪਾਂ ਹੋਰ ਪਿੰਡ ਲਈਏ ਉਹਨਾਂ ਕੋਲ ਜੀ। ਮੈਂ ਜੀ ਆਪਰੇਸ਼ਨ ਨਹੀਂ ਕਰਾ ਸਕਦਾ ਜੀ, ਮੈਂ ਨਹੀਂ ਕਿਸੇ ਦਾ ਨਾਂ ਲੈ ਸਕਦਾ। ਮੇਰੇ ਸੱਤ ਸਾਲ ਦੇ ਜਿਹਨੂੰ ਕਮਾ ਕੇ ਦਿੱਤਾ ਵਾ ਜੀ, ਮੈਂ ਤਾਂ ਉਹਦੇ ਨਾਲ ਵਾ ਜੀ। ਮੈਂ ਜੀਂਦਾ ਵੀ ਰੌਕਸੀ ਦਾ ਨਾਮ ਆ, ਮਰਿਆ ਵੀ ਰੌਕਸੀ ਦਾ ਨਾਮ ਵਾ ਜੀ।
ਤਾਂ ਜਿਹੜੇ ਵੀ ਮਤਲਬ ਕਿ ਕਹਿ ਲਓ ਕਿ ਬੰਦੇ ਇਸ ਤਰੀਕੇ ਨਾਲ ਇਹ ਕਹਿ ਲਓ ਕਿ ਮਹੰਤ ਬਣ ਕੇ ਤਾਂ ਬਾਕੀ ਜਿਹੜੇ ਕਿ ਮੁੰਡਿਆਂ ਦੀ ਜ਼ਿੰਦਗੀ ਵੀ ਖਰਾਬ ਕਰਦੇ ਆ ਸੈਕਸ ਚੇਂਜ ਕਰਾ ਕੇ, ਤੁਹਾਨੂੰ ਨਹੀਂ ਲੱਗਦਾ ਕਿ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ?
ਇਹਨਾਂ ਤੇ ਹਾਂਜੀ ਜੀ ਕਾਰਵਾਈ ਹੋਣੀ ਚਾਹੀਦੀ ਆ ਜੀ।
ਹਾਂਜੀ, ਹੋਣੀ ਚਾਹੀਦੀ ਆ।
ਜਿਹੜੇ ਆਪਰੇਸ਼ਨ
ਇਹਨਾਂ ਦੇ ਡੇਰਿਆਂ ਦੇ ਵਿੱਚ ਰੇਟ ਪਾਇਆ ਜਾਵੇ, ਇਹਨਾਂ ਦੇ ਘਰਾਂ 'ਚ ਪੁੱਛਿਆ ਜਾਵੇ ਕਿ ਇਹ ਪਹਿਲੋਂ ਕੀ ਸੀ, ਕੀ ਬਣੇ ਆ।
ਇਹਨਾਂ ਦੇ ਘਰਾਂ ਦੇ ਪਾਏ ਜਾਵੇ ਜੀ।
ਇਹਨਾਂ ਦੀਆਂ ਘਰੋਂ ਬੱਚੇ ਚੱਕੇ ਜਾਣ, ਇਹਨਾਂ ਦੀਆਂ ਜਨਾਨੀਆਂ ਘਰੋਂ ਚੱਕੀਆਂ ਜਾਣ।
ਇਹਨਾਂ ਦੇ ਵਿਆਹ ਹੋਏ ਆ ਜੀ, ਇਹਨਾਂ ਦੇ
ਹਾਂ, ਨਹੀਂ ਤਾਂ ਅਸੀਂ ਘਰੇ ਜਾ ਜਾ ਕੇ ਕੱਲੇ ਕੱਲੇ ਦੇ ਚੁਕਾਵਾਂਗੇ, ਜਿਨ੍ਹਾਂ ਦੇ ਬੱਚੇ ਆ ਤੇ ਜਿਨ੍ਹਾਂ ਦੀਆਂ ਜਨਾਨੀਆਂ ਆ।
ਜਨਾਨੀਆਂ ਵਾ ਜੀ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ?
ਮੈਂ ਜੀ ਇਨਸਾਫ ਮੰਗਦਾ ਚਾਹੁੰਦਾ ਵਾਂ ਜੀ।
ਸੱਚ ਦਾ ਅਸੀਂ ਕਿਹਾ, ਸੱਚ ਦਾ ਸੱਚ, ਝੂਠ ਦਾ ਝੂਠ ਹੋਣਾ ਚਾਹੀਦਾ ਆ।
ਝੂਠ ਹੋ ਜੂਗਾ ਜੀ। ਜਾਂ ਮੇਰਾ ਗੁਰੂ ਕਹਿੰਦਾ ਮੈਂ ਜੀ ਖੁਸਰਾ ਵਾਂ ਜੀ, ਇੱਕ ਪਾਸੇ ਗੁਰੂ ਨੰਗਾ ਕਰਾ ਦਿਓ ਜੀ, ਇੱਕ ਪਾਸੇ ਮੈਨੂੰ ਨੰਗਾ ਕਰਾ ਦਿਓ ਜੀ। ਜਿਹਦੇ ਸਰੀਰ ਤੇ ਟਾਂਕੇ ਹੋਗੇ, ਜਿਹਦੇ ਆਪਰੇਸ਼ਨ ਹੋਏ ਹੋਗੇ ਜੀ, ਉਹ ਤੇ ਕਾਰਵਾਈ ਕੀਤੀ ਜਾਵੇ ਜੀ।
ਤਾਂ ਜਿਹੜੀ ਬਾਲ ਕੱਟਣ ਦੀ ਗੱਲ ਕਰਦੇ ਪਏ ਸੀ, ਤਾਂ ਇਹ ਇਹ- ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬੱਚੇ ਦੇ ਘਰਦਿਆਂ ਨੇ ਕਿਹਾ ਸੀ ਵਾਲ ਕੱਟਣੇ ਇਹਦੇ।
ਇਹ ਇਹਦੀ ਭੈਣ ਨੇ ਜੀ ਕਟਾਈ ਵਾਲਾ ਮੇਰੇ ਕੋਲ ਬੈਠਾ ਜੀ। ਇਹ ਦੋਵੇਂ ਮੁੰਡੇ ਸੀ ਜੀ, ਕੋਈ ਸਰਦਾਰ ਨਹੀਂ ਸੀ ਇਹਨਾਂ ਚੋਂ। ਇਹਨਾਂ ਨੂੰ ਤੁਸੀਂ ਪੁੱਛ ਵੀ ਸਕਦੇ, ਲਾਗੇ ਮੇਰੇ ਬੈਠੇ ਆ ਜੀ।